ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰੈਸਪੀ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਅਸੀਂ ਬਣਾਵਾਂਗੇ ਭਿੰਡੀ ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ। ਵੈਸੇ ਤਾਂ ਭਿੰਡੀ ਦੀ ਸਬਜ਼ੀ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ, ਪਰ ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਇਸ ਤਰੀਕੇ ਨਾਲ ਬਣਾਵਾਂਗੇ ਕਿ ਇੱਕਦਮ ਖਿਲੀ ਖਿਲੀ ਬਣੂਗੀ, ਬਿਲਕੁਲ ਵੀ ਇਹਦੇ ਵਿੱਚ ਚਿਪਚਿਪਾਹਟ ਨਹੀਂ ਹੋਊਗੀ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਭਿੰਡੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਪੈਨ ਵਿੱਚ ਪਾਵਾਂਗੇ 1 ਚਮਚ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਵਿੱਚ ਬਣਾਈ ਹੋਈ ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਸਿਰਫ 1 ਚਮਚ ਹੀ ਲਵਾਂਗੇ। ਇਹਦੇ 'ਚ ਪਾਵਾਂਗੇ ਅੱਧਾ ਚਮਚ ਜੀਰਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਹੀ ਜੀਰਾ ਐਡ ਕਰਨਾ ਅਸੀਂ। 3 ਤੋਂ 4 ਪਿਆਜ਼ ਲਏ ਸੀਗੇ ਮੈਂ ਲੰਬੇ ਸਲਾਈਸ ਵਿੱਚ ਕੱਟ ਕੇ, ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਤੇਲ ਵਿੱਚ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਇਹਨੂੰ ਸਲੋ ਗੈਸ 'ਤੇ ਪੱਕਣ ਦੇਵਾਂਗੇ। ਦੇਖੋ, ਪਿਆਜ਼ਾਂ ਦਾ ਅਸੀਂ ਕਲਰ ਕਾਫੀ ਜ਼ਿਆਦਾ ਚੇਂਜ ਕਰਨਾ, ਕੱਚੇ ਨਹੀਂ ਰੱਖਣੇ ਬਿਲਕੁਲ ਵੀ, ਕਿਉਂਕਿ ਜਿਹੜਾ ਪਿਆਜ਼ਾਂ ਦਾ ਪਾਣੀ ਹੁੰਦਾ ਉਹਦੇ ਨਾਲ ਹੀ ਜਿਹੜੀ ਆਪਣੀ ਭਿੰਡੀ ਦੀ ਸਬਜ਼ੀ ਆ ਉਹ ਚਿਪਚਿਪੀ ਜਿਹੀ ਬਣ ਕੇ ਤਿਆਰ ਹੁੰਦੀ ਆ। ਪਿਆਜ਼ਾਂ ਦਾ ਪਾਣੀ ਅਸੀਂ ਬਿਲਕੁਲ ਹੀ ਖਤਮ ਕਰਨਾ ਹੈ। ਥੋੜ੍ਹੇ ਜਿਹੇ ਗੋਲਡਨ ਕਲਰ ਆਉਣ ਤੱਕ ਪਿਆਜ਼ਾਂ ਨੂੰ ਭੁੰਨ ਲਾਂਗੇ ਲਗਾਤਾਰ ਚਲਾਉਂਦੇ ਹੋਏ। ਬਹੁਤ ਜ਼ਿਆਦਾ ਇਹ ਸਬਜ਼ੀ ਤਿਆਰ ਹੁੰਦੀ ਹੈ ਬਣ ਕੇ, ਬਿਲਕੁਲ ਇਹਦੇ ਵਿੱਚ ਚਿਪਚਿਪਾਹਟ ਨਹੀਂ ਹੋਊਗੀ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਤੁਸੀਂ ਦੇਖ ਸਕਦੇ ਹੋ ਪਿਆਜ਼ਾਂ ਦਾ ਪਾਣੀ ਬਿਲਕੁਲ ਸੁੱਕ ਚੁੱਕਿਆ ਹੈ, ਥੋੜ੍ਹਾ ਜਿਹਾ ਗੋਲਡਨ ਕਲਰ ਆ ਚੁੱਕਿਆ ਆ। ਇਸ ਟਾਈਮ 'ਤੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਅਸੀਂ। ਇਸ ਤਰੀਕੇ ਨਾਲ ਥੋੜ੍ਹਾ ਪਿਆਜ਼ ਹੈ ਬਿਲਕੁਲ ਪੱਕੇ ਵੀ ਹੋਣੇ ਚਾਹੀਦੇ ਆ ਚੰਗੀ ਤਰ੍ਹਾਂ। ਇਹਦੇ ਵਿੱਚ ਪਾਵਾਂਗੇ 2 ਟਮਾਟਰ, 3 ਤੋਂ 4 ਹਰੀਆਂ ਮਿਰਚਾਂ ਨੂੰ ਮੈਂ ਕਟਿੰਗ ਕਰਕੇ ਲੈ ਲਿਆ ਆ। ਤੁਸੀਂ ਜੇ ਟਮਾਟਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਅੱਧਾ ਚਮਚ ਇਹਦੇ ਵਿੱਚ ਅਮਚੂਰ ਦਾ ਐਡ ਕਰ ਸਕਦੇ ਹੋ ਅਤੇ ਨਾਲ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ ਦਾ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਗਰਮ ਮਸਾਲਾ ਪਾਊਡਰ। ਇਹ ਮੇਰਾ ਹੋਮਮੇਡ ਗਰਮ ਮਸਾਲਾ, ਤੁਸੀਂ ਰੈਸਪੀ ਜਾ ਕੇ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ ਅਤੇ ਲਾਸਟ ਇਹਦੇ ਵਿੱਚ ਤੁਸੀਂ ਲਾਲ ਮਿਰਚ ਦਾ ਪਾਊਡਰ ਵੀ ਐਡ ਕਰ ਸਕਦੇ ਹੋ। ਸਵਾਦ ਦੇ ਅਨੁਸਾਰ ਲੂਣ ਪਾ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ 2 ਸੈਕਿੰਡ ਲਈ ਅਸੀਂ ਮਿਕਸ ਕਰ ਲਾਂਗੇ ਪਿਆਜ਼ਾਂ ਅਤੇ ਟਮਾਟਰਾਂ ਦੇ ਨਾਲ। ਸਿਰਫ 2 ਸੈਕਿੰਡ ਵਾਸਤੇ ਹੀ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਜਿਹੜੇ ਅਸੀਂ ਮਸਾਲੇ ਪਾਏ ਆ ਇਹ ਬੇਸਿਕ ਹੈ, ਦੇਖੋ ਹਰ ਘਰ ਵਿੱਚ ਹੁੰਦੇ ਆ, ਕੋਈ ਅਸੀਂ ਅਲੱਗ ਤੋਂ ਕੋਈ ਮਸਾਲਾ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ। ਸਿਰਫ ਇੱਕ ਦੋ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਭਿੰਡੀ ਦੀ ਸਬਜ਼ੀ ਬਣਾਓਗੇ ਤਾਂ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਊਗੀ। ਪਿਆਜ਼ਾਂ ਦਾ ਕਲਰ ਬਿਲਕੁਲ ਚੇਂਜ ਕਰਨਾ ਅਸੀਂ, ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਅਤੇ ਭਿੰਡੀ ਜਿਹੜੀ ਲੈਣੀ ਹੈ ਬਿਲਕੁਲ ਹੀ ਕੱਚੀ ਕੱਚੀ ਨਰਮ ਲੈਣੀ ਹੈ। ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹਾ ਜਿਹਾ ਬਰੀਕ ਪੀਸ ਵਿੱਚ ਕਟਿੰਗ ਕੀਤਾ ਹੋਇਆ ਇਹਨੂੰ। ਬਸ ਭਿੰਡੀ ਦੀ ਸਬਜ਼ੀ ਇੰਨੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੀ ਹੈ ਕਿ 5 ਤੋਂ 6 ਮਿੰਟ ਲੱਗਦੇ ਆ ਇਹਨੂੰ ਬਣਾਉਣ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਚੰਗੀ ਤਰ੍ਹਾਂ ਇਹਨੂੰ ਮਸਾਲੇ ਵਿੱਚ ਅਸੀਂ ਮਿਕਸ ਕਰ ਲਾਂਗੇ। ਜੇ ਤੁਹਾਡੇ ਕੋਲ ਅਮਚੂਰ ਪਾਊਡਰ ਵੀ ਨਹੀਂ ਹੈਗਾ ਤਾਂ ਤੁਸੀਂ 1 ਚਮਚ ਇਹਦੇ ਵਿੱਚ ਨਿੰਬੂ ਦਾ ਰਸ ਐਡ ਕਰ ਸਕਦੇ ਹੋ। ਉਹਦੇ ਨਾਲ ਵੀ ਜਿਹੜੀ ਖਿਲੀ ਖਿਲੀ ਜਿਹੀ ਭਿੰਡੀ ਤਿਆਰ ਹੁੰਦੀ ਹੈ ਅਤੇ ਭਿੰਡੀ ਦਾ ਕਲਰ ਵੀ ਬਿਲਕੁਲ ਹਰਾ ਹਰਾ ਬਣਿਆ ਰਹਿੰਦਾ ਹੈ, ਬਿਲਕੁਲ ਕਾਲੀ ਨਹੀਂ ਪੈਂਦੀ। 2 ਮਿੰਟ ਲਈ ਇਹਨੂੰ ਢੱਕ ਕੇ ਸਲੋ ਗੈਸ 'ਤੇ ਪੱਕਣ ਦੇਵਾਂਗੇ। 2 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਦੇਖੋ, ਸਾਡੀ ਭਿੰਡੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਲਰ ਵੀ ਬਿਲਕੁਲ ਹਰਾ ਆ, ਬਿਲਕੁਲ ਇਹਦਾ ਚੇਂਜ ਨਹੀਂ ਹੋਇਆ ਕਲਰ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ।
ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਇਹਨੂੰ ਤੁਸੀਂ ਸਵੇਰੇ ਬ੍ਰੇਕਫਾਸਟ ਵਿੱਚ ਵੀ ਬਣਾ ਸਕਦੇ ਹੋ, ਕਿਉਂਕਿ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦੇ ਆ, ਜਲਦੀ ਵਿੱਚ ਬਣ ਜਾਂਦੀ ਹੈ ਭਿੰਡੀ ਦੀ ਸਬਜ਼ੀ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।